ਲਓ ਵੀ ਹੇਠਾਂ ਆ ਰਿਹਾ ਹੁਣ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਬਰਨਾਲੇ ਤੇ ਸ਼ਹਿਰ ਬਰਨਾਲੇ ਵਿੱਚ ਲੱਗਿਆ ਹੈ ਮੇਲਾ ਤੇ ਇਹ ਆ ਜੀ ਮਨੋਰੰਜਨ ਮੇਲਾ। ਆਪਾਂ ਤੁਹਾਨੂੰ ਸਾਰਾ ਇਹ ਮੇਲਾ ਦਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਆਪਾਂ ਟਿਕਟ ਲੈਣੇ ਆ ਤੇ ਤੁਹਾਨੂੰ ਦੱਸਦੇ ਹਾਂ ਕਿੰਨੇ ਰੁਪਏ ਟਿਕਟ ਹੈ ਮੇਲੇ ਦੀ। ਤੇ ਬਾਕੀ ਆਪਾਂ ਮੇਲੇ ਦੇ ਅੰਦਰ ਚੱਲਦੇ ਹਾਂ, ਤੁਹਾਨੂੰ ਸਾਰਾ ਮੇਲਾ ਆਪਾਂ ਦਿਖਾਉਂਦੇ ਆ ਜੀ। ਲਓ ਜੀ, ਸਾਹਮਣੇ ਬਿਲਕੁਲ ਆਪਣੇ ਮੇਲਾ ਤੇ ਇਹ ਮੇਲਾ ਬਰਨਾਲੇ ਦੁਸਹਿਰਾ ਗਰਾਊਂਡ 'ਚ ਲੱਗਿਆ ਹੋਇਆ। ਤੇ ਇਹ ਮੇਲੇ ਦੇ ਅੰਦਰ ਕਹਿੰਦੇ ਆਹ ਕੁਛ ਹੋਊਗਾ, ਜਿਵੇਂ ਮੋਟਰਸਾਈਕਲ ਸਰਕਸ ਤੇ ਬਾਕੀ ਆਹ ਇੱਧਰ, ਬਾਕੀ ਆਹ ਤੇ ਬਾਹਰ ਇਹਨੇ ਦੱਸਿਆ ਸਾਰਾ ਬਣਾ ਕੇ। ਤੇ ਆਹ ਐਂਟਰੀ ਆ ਤੇ ਇੱਧਰੋਂ ਟਿਕਟ ਲੈ ਹੋਊਗੀ। ਜਿਵੇਂ ਇੱਥੇ ਰਾਜਸਥਾਨੀ ਜਹਾਜ਼, ਊਂਠ ਦੀ ਸਵਾਰੀ, ਭੂਤ ਬੰਗਲਾ ਤੇ ਬਾਕੀ ਅੱਗੇ ਹੈਗਾ ਕਹਿੰਦੇ ਫਰਨੀਚਰ ਕਾਰਪੇਟ ਸੈੱਟ। ਤੇ ਬਾਕੀ ਉੱਥੋਂ ਆਪਾਂ ਟਿਕਟ ਲੈਂਦੇ ਹਾਂ ਸਾਰੀ। ਤੇ ਟਿਕਟ ਆਪਾਂ ਦੇਖਦੇ ਹਾਂ, ਟਿਕਟ ਹੈਗੀ ਆ ਜੀ ਇਹਦੀ 20 ਰੁਪਏ ਪਰ ਪਰਸਨ। ਤੇ ਉੱਥੋਂ ਟਿਕਟ ਹੈ ਜੀ, ਆਪਾਂ ਟਿਕਟ ਲੈਂਦੇ ਹਾਂ ਤੇ ਤੁਹਾਨੂੰ ਸਾਰਾ ਇਹ ਆਪਾਂ ਮੇਲਾ ਫਿਰ ਦਿਖਾਉਂਦੇ ਹਾਂ। ਲਓ ਵੀ ਸੁੱਖ ਟਿਕਟ ਲੈਣ ਲੱਗ ਗਿਆ। ਟਿਕਟ ਲੈ ਲਈ, ਲੈ ਲਈ ਵੀ, ਚੱਲੀਏ। ਹਾਂ, 20 ਰੁਪਏ ਟਿਕਟ ਹੈ ਜੀ ਇੱਕ ਬੰਦੇ ਦੀ। ਤੇ ਆਪਾਂ ਚੱਲਦੇ ਹਾਂ ਅੰਦਰ, ਤੁਹਾਨੂੰ ਸਾਰਾ ਇਹ ਮੇਲਾ ਜਿਹੜਾ ਆਪਾਂ ਦਿਖਾਉਨੇ ਆ, ਜਿਹੜਾ ਕਿ ਸ਼ਹਿਰ ਬਰਨਾਲੇ ਲੱਗਿਆ ਹੋਇਆ। ਬਾਕੀ ਤੁਸੀਂ ਬਾਹਰੋਂ ਮੇਲੇ ਦਾ ਵਿਊ ਦੇਖ ਸਕਦੇ ਹੋ। ਆਪਾਂ ਚੱਲਦੇ ਹਾਂ ਅੰਦਰ, ਹੁਣ ਟਾਈਮ ਵੇਸਟ ਨਾ ਕਰੀਏ। ਆ ਜਾ ਫਿਰ। ਤੇ ਆਹ ਟਿਕਟ ਆਪਾਂ ਉਰੇ ਦਿਖਾ ਦੇਣੀ ਹੈ ਤੇ ਚੈੱਕ ਕਰਾਉਣਾ। ਆਹ ਹੈਗਾ ਐਂਟਰੀ ਗੇਟ, ਇੱਥੋਂ ਆਪਾਂ ਟਿਕਟ ਚੈੱਕ ਕਰਾ ਲਈ। ਆਹ ਲਓ ਜੀ, ਆਹ ਟਿਕਟ ਆਪਾਂ ਇੱਥੇ ਚੈੱਕ ਕਰਾਤੀ ਤੇ ਇੱਥੋਂ ਆਪਣੀ ਐਂਟਰੀ ਹੋ ਗਈ। ਤੇ ਆਪਾਂ ਮੇਲੇ ਦੇ ਅੰਦਰ ਆ ਚੁੱਕੇ ਹਾਂ। ਪਹਿਲਾਂ ਆਪਾਂ ਤੁਹਾਨੂੰ ਮੇਲੇ ਦਾ ਸਾਰਾ ਜਿਹੜਾ ਵਿਊ ਦਿਖਾ ਦਿੰਦੇ ਹਾਂ। ਜਿਵੇਂ ਆਹ ਦੇਖੋ ਇੱਧਰ, ਲਓ ਜੀ। ਤੇ ਬਾਕੀ ਆਹ ਹੈਗਾ ਸੈਲਫੀ ਸਟੈਂਡ, ਜਿਹੜਾ ਘੁੰਮ ਕੇ ਵੀਡੀਓ ਬਣਾਉਂਦਾ ਹੁੰਦਾ। ਤੇ ਬਾਕੀ ਇੱਧਰ ਚੱਲਦੀ ਹੈ ਕਿਸ਼ਤੀ। ਤੇ ਬਾਕੀ ਇੱਧਰ ਕਿਸ਼ਤੀ ਚੱਲਦੀ ਹੈ ਜਿਵੇਂ। ਬਾਕੀ ਉਹ ਤੋਂ ਅੱਗੇ ਆ ਗਿਆ ਚੰਡੋਲ। ਤੇ ਆਹ ਚੰਡੋਲ ਆ ਗਿਆ ਜੀ। ਤੇ ਆਹ ਬੱਚਿਆਂ ਵਾਲੇ, ਆਹ ਬੱਚਿਆਂ ਵਾਸਤੇ ਆਹ ਚੰਡੋਲ ਦੇਖੋ।
ਤੇ ਹੁਣ ਆਪਾਂ ਚੱਲਦੇ ਹਾਂ ਉੱਧਰ, ਤੇ ਉੱਧਰੋਂ ਸਾਰਾ ਮੇਲਾ ਜਿਹੜਾ ਆਪਾਂ ਦਿਖਾਉਣੇ ਆ ਤੇ ਦੇਖਦੇ ਆ ਵੀ ਤੁਹਾਨੂੰ ਦਿਖਾਵਾਂਗੇ ਜੇ ਮੋਟਰਸਾਈਕਲ ਵਾਲਾ ਹੋਇਆ ਕਿ ਕਿੱਥੇ ਬਣਾਇਆ ਹੋਇਆ ਇਹਨਾਂ ਦਾ, ਤੁਹਾਨੂੰ ਦਿਖਾਉਣੇ ਆ। ਇਹ ਦੇਖੋ ਕਿਸ਼ਤੀ, ਲਓ ਜੀ ਕਿਸ਼ਤੀ, ਇਹ ਲਾਈਟਾਂ ਲੂਟਾਂ ਪੂਰੀਆਂ ਲਾਈਆਂ ਹੋਈਆਂ ਨੇ। ਆਹ ਹਜੇ ਇਹਨੇ ਚਾਲੂ ਨਹੀਂ ਕਰੀ। ਇਹ ਹੈਗਾ ਬ੍ਰੇਕ ਡਾਂਸ, ਸਾਹਮਣੇ ਲਿਖਿਆ ਬ੍ਰੇਕ ਡਾਂਸ। ਤੇ ਆਹ ਇੱਧਰ ਬੱਚੇ ਵਾਲੀ ਰੇਲ ਗੱਡੀ, ਆਹ ਇੱਧਰ ਬੱਚੇ ਵਾਲੀ। ਲਓ ਜੀ, ਇਹ ਆ ਸਾਰਾ ਮੇਲਾ। ਆ ਹੈਗੀ ਆ ਸੁਪਰ ਡਰਾਗਨ ਟ੍ਰੇਨ ਹੈ, dragon train, super dragon train ਹੈ ਇਹ। ਤੇ ਬਾਕੀ ਇੱਧਰ ਬਾਈ ਹੋਣੀ ਬੈਠੇ ਨੇ ਰੇਲ ਗੱਡੀ 'ਚ ਬੱਚੇ। ਆ ਹੈਗਾ ਭੂਤ ਬੰਗਲਾ। ਲਓ ਵੀ ਦੇਖੋ ਭੂਤ ਬੰਗਲਾ, ਇਹਦੀ ਵੀ ਟਿਕਟ 50 ਰੁਪਈਏ ਆ। ਜਿਵੇਂ ਟਿਕਟ ਰੇਟ ਉਹ ਸਾਹਮਣੇ ਲਿਖਿਆ ਹੋਇਆ, ਟਿਕਟ 50 ਰੁਪਈਏ। ਤੇ ਆ ਵੀ ਉੱਪਰ ਨੂੰ ਜਾਂਦੀ ਹੈ ਮੈਨੂੰ ਲੱਗਦਾ ਨਾ, ਇਹ ਤਾਂ ਵੀ ਬਹੁਤ ਖਤਰਨਾਕ ਲੱਗਦਾ ਮੈਨੂੰ ਝੂਲਾ। ਕਮੈਂਟ ਕਰਿਓ ਵੀ ਕਿਹੜਾ ਕਿਹੜਾ ਬੈਠੇ ਆ ਜੀ ਇਹਦੇ ਵਿੱਚ। ਦੇਖੋ, ਤੇ ਇਹਦੀ ਟਿਕਟ, ਇਹ ਟਿਕਟ ਅਜੇ ਇੱਥੇ ਹੈ ਨਹੀਂ ਬਾਈ। ਬਾਕੀ ਆਹ ਗੱਡੀਆਂ ਵਾਲਾ ਆ ਗਿਆ ਇੱਧਰ, ਇਹ ਵੀ ਇਹ ਬਾਈ ਉਹਨੇ ਸੈਟਿੰਗ ਜੀ ਕਰ ਰਹੇ ਆ। ਤੇ ਆਹ ਬੱਚਿਆਂ ਵਾਲਾ, ਤੇ ਆਹ ਬੱਚਿਆਂ ਵਾਲਾ ਆ ਗਿਆ। ਜਿਵੇਂ ਦੇਖੋ ਸਾਰਾ ਉਧਰ ਤੁਹਾਨੂੰ ਆਪਾਂ ਤੇ ਰਾਜਸਥਾਨੀ ਤੁਹਾਨੂੰ ਊਂਟ ਦਿਖਾਉਣੇ ਆ, ਰਾਜਸਥਾਨੀ ਤੁਹਾਨੂੰ ਊਂਟ ਜਿਹੜਾ ਆਪਾਂ ਉਹ ਦਿਖਾਉਣੇ ਆ। ਲਓ ਜੀ, ਇਹ ਆ ਵੀ ਰਾਜਸਥਾਨੀ ਊਂਟ।
ਤੇ ਆਹ ਘੋੜੇ ਬੱਚਿਆਂ ਵਾਲੇ। ਤੇ ਹੈ ਪਾ ਦਿੰਦੇ ਆ, ਲੈ ਚੱਕ ਆ ਬਾਈ ਕੋ ਭਾਈ ਝੂਲਾ। ਮੈਂ ਵੀ ਬਾਈ ਕਹਿੰਦਾ ਸਾਡੀ ਵੀਡੀਓ ਪਾ ਦੀ, ਮੈਂ ਪਾ ਦਿੰਦੇ ਬਾਈ, ਵੀਡੀਓ ਬਣਾਉਣੀ ਆਇਆ ਇਸ ਤਾਂ। ਤੇ ਬਾਕੀ ਇੱਧਰ ਝੂਲੇ ਵਗੈਰਾ ਆਪਾਂ ਦੇਖਦੇ ਹਾਂ, ਮੋਟਰਸਾਈਕਲ ਵਾਲਾ ਹੈਗਾ। ਤੇ ਆਹ ਉਹੀ ਜਿਹੜੀ ਆਪਾਂ ਖੇਡੀ ਦੀ ਛੇ ਬਾਲਾਂ ਵਾਲੀ ਗੇਮ। ਤੇ ਆਹ ਇਹਦਾ ਹਿਸਾਬ ਕਿਤਾਬ ਹੁੰਦਾ, ਮੈਂ ਇੱਥੇ ਲਿਖਿਆ ਹੋਇਆ, 6 ਬਾਲ ਕੋ ਜੋੜੋ, ਨੀਚੇ ਲਿਖੇ ਗਏ ਸਹੀ ਨਾਮ ਮਿਲੇਗਾ ਨੰਬਰ ਨਾਮ ਵਾਲੇ 12, 18, 24, 30, 31, 32, 33, 34, 35। ਤੇ ਆਹ ਇੱਧਰ ਸਾਰਾ ਸਮਾਨ, ਸਾਹਮਣੇ ਸਮਾਨ ਪਿਆ ਮਿਲੂ। ਤੇ ਇਦਾਂ ਦੀ ਗੇਮ ਹੁੰਦੀ ਆ ਸਾਰੀ। ਤੇ ਬਾਕੀ ਅੱਗੇ ਰਿੰਗ ਵਾਲਾ ਆ ਗਿਆ, ਜਿਵੇਂ ਇਹਦੇ ਵਿੱਚ ਆਪਾਂ ਰਿੰਗ ਪਾ ਦਾਂਗੇ ਨਾ, ਉਹੀ ਚੀਜ਼ ਆਪਾਂ ਨੂੰ ਮਿਲ ਜੂਗੀ ਇਹਦੇ ਵਿੱਚੋਂ, ਜਿਵੇਂ ਮੰਨ ਲਓ ਬਾਈ ਦੱਸ ਰਿਹਾ ਉਧਰ। ਤੇ ਬਾਕੀ ਆ ਸਮਾਨ ਪਿਆ ਜਿਹੜਾ ਇਹਦੇ 'ਚ ਮਿਲਣਾ, ਜਿਵੇਂ 50 ਰੁਪਈਏ, 100 ਰੁਪਈਏ, ਅਲੱਗ ਅਲੱਗ। ਬਾਕੀ ਆਹ ਪਏ ਨੇ। ਦੇਖੋ, ਤੇ ਆਹ ਬਾਈ ਨੇ ਇੱਧਰ ਪਾਉਣ ਲੱਗੇ ਨੇ, ਦੇਖਦੇ ਆ।
ਇਹਦੇ ਥੱਲੋਂ
ਦੇਖੋ ਵੀ, ਇਹ ਵੀ ਮੈਨੂੰ ਲੱਗਦਾ 50 ਰੁਪਏ 'ਚ ਛੇ ਮਿਲਦੇ ਆ। ਇਹ ਤਿੰਨ ਤਿੰਨ ਬਾਈ ਨੂੰ ਪਾ ਰਹੇ ਆ।
ਚੀਜ਼ਾਂ ਇੱਕੋ ਜਿਹੀਆਂ ਨੇ ਜੀ।
ਨਹੀਂ ਪੈਂਦਾ ਨਹੀਂ, ਬਹੁਤ ਔਖਾ ਪੈਂਦਾ। ਨਹੀਂ, ਦੋ ਰਹਿ ਗਏ ਬਾਈ ਦੇ ਵੱਲੋਂ, ਇੱਕ ਇੱਕ ਹੀ ਰਹਿ ਗਿਆ। ਨਹੀਂ, ਇੱਕ ਹੋਰ ਰਹਿ ਗਿਆ ਬਾਈ ਦਾ। ਛੇ ਮਿਲਦੇ ਆ।
ਕੋਈ ਚੱਜ ਦੀ ਚੀਜ਼ ਨਹੀਂ ਹੈਗੀ, 100 ਰੁਪਏ। ਆ ਗਿਆ, ਉੱਤੇ ਆ ਗਿਆ।
ਨਹੀਂ ਭਾਈ, ਨਹੀਂ ਭਾਈ, ਬਣੀ ਨਹੀਂ ਗੱਲ।
ਇਹ ਆ ਸਾਰਾ ਮੇਲਾ ਜਿਹੜਾ ਬਰਨਾਲੇ ਲੱਗਿਆ ਹੋਇਆ। ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ। ਜਿਵੇਂ ਆਹ ਗਲਾਸ ਬਾਈ ਕਹਿੰਦਾ।
निशाने वाला है इधर।
ਕੀ ਹਿਸਾਬ ਕਿਤਾਬ ਵੀਰੇ ਇਹਦਾ ਹੈ? ਹਾਂ।
लकी ड्रॉ है, निशाने वाला 50 रुपए वन चांस है, पांचों गिलास गिराने पर 300 रुपये।
ਠੀਕ, ਇੱਕ ਵਾਰ 'ਚ ਹਿੱਟਣੇ ਪੰਜ। ਠੀਕ, ਲੈ ਵੀ ਇੱਕ ਵਾਰ 'ਚ ਹੀ ਇਹ ਗਲਾਸ ਹਿੱਟਣੇ ਆਹ ਬਾਲ ਨਾਲ। ਆਹ ਬਾਲ ਆ ਬਾਈ ਕੋਲ। ਇੱਕ ਚਾਂਸ ਮਿਲਣਾ 50 ਰੁਪਏ ਵਿੱਚ ਜੀ, ਮਤਲਬ ਪੰਜ ਦੇ ਪੰਜ ਗਲਾਸ ਸਿੱਟ ਤੇ ਤਾਂ 300 ਰੁਪਇਆ।
ये वाला दिखाओ।
इसमें क्या है?
ये गन टूटेंगे 50 के 10 सौ।
50 ਤੇ 10 ਸ਼ਾਟ?
50 के 10।
ਅੱਛਾ, ਇਹਨੂੰ ਸ਼ਾਟ ਹੀ ਨਹੀਂ ਬਸ ਹੈ, ਕੋਈ ਨਾਮ ਨੂਮ ਤਾਂ ਨਹੀਂ ਇਹਦੇ?
नहीं, एंजॉय के लिए बस।
ਠੀਕ ਹੈ, ਇਹ ਤਾਂ ਇੰਜੋਇਮੈਂਟ ਆ। ਠੀਕ ਆ। ਤੇ ਬਾਕੀ ਇੱਧਰ ਭਾਈ ਨਮਕੀਨ ਆ ਗਿਆ, ਜਿਵੇਂ ਖਾਣ ਪੀਣ ਦਾ। ਜਿਵੇਂ ਆਹ ਦੇਖੋ ਬਾਈ ਕੋਲੇ, ਇਹ ਵੀ ਤੁਹਾਨੂੰ ਮੇਲੇ ਦੇ ਵਿੱਚ ਮਿਲ ਜੂਗਾ। ਲੈ ਹੋਰ ਦੱਸੋ। ਬਾਕੀ ਉੱਧਰ ਭਾਈ ਸੋਡਾ ਪੁਆਇੰਟ ਆ ਗਿਆ, ਫਰੈਸ਼ ਸੋਡਾ। ਤੇ ਆਹ ਆਪਾਂ ਤੁਹਾਨੂੰ ਦਿਖਾਈ ਤਾਂ ਬਾਕੀ ਆਹ ਸੈਲਫੀ ਵਾਲਾ ਸੀ। ਬਾਕੀ ਹੁਣ ਆਪਾਂ ਉੱਧਰ ਦੇਖਦੇ ਆ ਵੀ ਮੋਟਰਸਾਈਕਲ ਵਾਲਾ ਕਿੱਧਰ ਆ ਸਿਸਟਮ ਇਹਨਾਂ ਦਾ। ਲਓ ਵੀ ਆ ਕਾਰ ਵਾਲੀ ਗੇਮ ਆ ਬਾਈ ਉਹਨੀ ਦੇਖੋ। ਤੇ ਆਹ ਭਾਈ ਬਾਈ ਹੁਣੀ ਕਹਿੰਦਾ ਵੀ ਅਸੀਂ ਚੱਲੇ ਭਾਈ ਰਾਜਸਥਾਨ ਚੱਲੇ ਕਹਿੰਦਾ, ਤੇ ਆਪਾਂ ਹੋ ਗਏ ਲੇਟ ਥੋੜਾ ਜਿਹਾ। ਮੈਨੂੰ ਤਾਂ ਮੈਂ ਕਿਹਾ ਲੱਗਿਆ ਨਹੀਂ ਹੈਗਾ, ਪਰ ਆਪਾਂ ਹੀ ਲੇਟ ਹੋ ਗਏ ਮੈਨੂੰ ਲੱਗਦਾ, ਕਿਉਂਕਿ ਮੇਲਾ 17 ਤਰੀਕ ਤੱਕ ਹੀ ਆ ਇਹ। ਇਹ 17 ਤੱਕ ਹੀ ਆ ਮੇਲਾ ਨਾ? 17 ਤੱਕ ਹੀ ਆ ਨਾ ਇਹ?
ਹਾਂ ਹਾਂ ਸਰ।
ਤੇ ਬਾਕੀ ਇੱਧਰ ਬੱਚੇ ਵਾਲਾ ਤੁਹਾਨੂੰ ਦਿਖਾਉਣੇ ਆ, ਜਿਵੇਂ ਆ ਦੇਖੋ। ਲਓ ਵੀ ਬੱਚੇ ਵਾਲਾ ਸਾਰਾ।
ਚੱਲ ਚੱਕ ਲੈ ਬਸ, ਕੋਈ ਨਾ।
ਤੇ ਬਾਕੀ ਤਕਰੀਬਨ ਆਪਾਂ ਤੁਹਾਨੂੰ ਮੇਲਾ ਦਿਖਾਈ ਦਿੱਤਾ, ਬਹੁਤ ਵਧੀਆ ਮੇਲਾ। ਬਾਕੀ ਕਮੈਂਟ ਕਰਕੇ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਦੇਖਿਆ। ਤੇ ਠੀਕ ਆ ਜੀ, ਆ ਸਾਰਾ ਵਿਊ ਆ ਮੇਲੇ ਦਾ, ਦੇਖੋ। ਲਓ ਵੀ ਮੇਲੇ 'ਚ ਤੁਹਾਨੂੰ ਜੁੱਤੀਆਂ ਮਿਲ ਜਾਣਗੀਆਂ। ਤੇ ਬਾਈ ਕੋਲ ਡਿਸਪਲੇ ਦੇਖੋ ਇੱਧਰ, ਕਰੋ ਚੈੱਕ। ਤੇ ਇਹ ਵੀ ਇਹ ਮੇਲੇ ਦੇ ਵਿੱਚ ਹੀ ਨੇ, ਮੇਲੇ ਦਾ ਹਿੱਸਾ ਨੇ ਇਹ ਵੀ, ਕਿ ਨਹੀਂ? ਤੇ ਬਾਕੀ ਇੱਧਰ ਖਾਣ ਪੀਣ ਨੂੰ। ਤੇ ਬਾਕੀ ਭਾਈ ਆਹ ਸਮਾਨ ਵੀ ਮਿਲ ਜੂ ਇੱਥੋਂ। ਕਰੋ ਚੈੱਕ। ਲਓ ਵੀ ਮਹਿੰਗੇ ਮਹਿੰਗੇ ਹਾਰ ਪਏ ਨੇ। ਆਹ ਦੇਖੋ ਲੈ, ਚੈੱਕ ਕਰੋ ਕਿੰਨਾ ਮਹਿੰਗਾ ਹਾਰ ਪਿਆ ਲੈ। ਆਹ ਹਾਰ ਦੇਖ ਲੈ ਕਿੰਨਾ ਮਹਿੰਗਾ ਪਿਆ ਮੇਲੇ 'ਚ।
ले लियो भाई।
ਨਹੀਂ ਮਿੰਟ, ਆਹ ਦੇਖੋ ਲੈ ਬਾਈ ਚੱਕ।
देना है अपना यूट्यूब चैनल दो मुझे।
ਤੇ ਲਓ ਵੀ ਸਾਰਾ ਮੇਲਾ ਤੁਹਾਨੂੰ ਆਪਾਂ ਇਹ ਦਿਖਾਤਾ ਤਕਰੀਬਨ। ਬਾਕੀ ਚੰਡੋਲ ਦਾ ਵਿਊ ਦੇਖੋ ਕਿੰਨਾ ਵਧੀਆ ਆਉਂਦਾ, ਕਰੋ ਚੈੱਕ। ਲਓ ਵੀ ਦੇਖੋ ਕਿੰਨਾ ਸੋਹਣਾ ਵਿਊ ਆਉਂਦਾ। ਤੇ ਆਹ ਇੱਧਰ ਬਾਈ ਬਣਾ ਰਿਹਾ ਭਾਈ, ਆਹ ਬਣ ਰਹੀ ਆ, ਰੀਲ ਬਣ ਰਹੀ ਹੈ। ਲਓ ਵੀ ਦੇਖੋ ਆਹ ਝੂਲਾ ਚੱਲ ਪਿਆ, ਚੱਲ ਪਿਆ ਝੂਲਾ ਵੀ ਦੇਖੋ। ਤੇ ਬੈਠੇ ਵੀ ਨੇ ਉੱਪਰ ਬਾਈ ਹੁਣੀ। ਬਹੁਤ ਉੱਚਾ ਦੇਖ ਸਕਦੇ ਹੋ ਤੁਸੀਂ, ਕਾਫੀ ਉੱਚਾ ਇਹ ਨੀਚੇ ਕਾਫੀ। ਲਓ ਵੀ ਦੇਖੋ ਬਹੁਤ ਉੱਚਾ, ਬਹੁਤ ਉੱਚਾ ਨਾ।
ਹੇਠਾਂ ਆ ਰਿਹਾ ਹੁਣ ਨਾ। ਹੌਲੀ ਹੌਲੀ ਆ ਰਿਹਾ। ਲਓ ਵੀ, ਹੇਠਾਂ ਆ ਰਿਹਾ ਹੁਣ। ਲਓ ਜੀ, ਨੀਚੇ ਆ ਗਿਆ ਬਿਲਕੁਲ। ਲਓ ਜੀ। ਲਓ ਵੀ, ਪੂਰਾ ਹਨੇਰਾ ਹੋ ਗਿਆ ਤੇ ਆਹ ਸਾਰਾ ਮੇਲੇ ਦਾ ਵਿਊ। ਠੀਕ ਆ ਜੀ। ਤੇ ਆਹ ਵੀ ਚਲਾਤਾ ਜੀ ਇੱਧਰ ਬ੍ਰੇਕ ਡਾਂਸ। ਲਓ। ਲਓ ਇੱਧਰ ਟੇਸਟੀ ਦੇ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਇਆ ਬਰਨਾਲੇ ਦਾ ਮੇਲਾ, ਜਿਹੜਾ ਕਿ ਦੁਸਹਿਰਾ ਗਰਾਊਂਡ ਦੇ ਵਿੱਚ ਲੱਗਿਆ ਹੋਇਆ। ਤੇ ਮੈਂ ਉਮੀਦ ਕਰਦਾ ਵੀ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਵਧੀਆ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ।